ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sidhu Family Vlog ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਆਪਣਾ ਕੀ ਅੱਠ ਪੰਜ ਛੇ ਦਿਨ ਹੀ ਹੋ ਗਏ ਮੇਰੇ ਹਿਸਾਬ ਨਾਲ ਕਿ ਆਪਾਂ ਵੀਡੀਓ ਕੋਈ ਨਹੀਂ ਲੋਡ ਕੀਤੀ। ਇਸ ਕਰਕੇ ਤੁਹਾਨੂੰ ਦੱਸਿਆ ਕਿ ਤਾਏ ਦੀ ਡੈਥ ਹੋਣ ਕਾਰਨ ਆਪਣੇ ਕੋਲ ਵੀਡੀਓ ਨਹੀਂ ਸੀ ਬਣੀ ਕੋਈ ਵੀ, ਤੇ ਆਪਾਂ ਉੱਧਰ ਫਿਰ ਰਹਿ ਤੇ ਨਹੀਂ ਕੋਈ ਵੀਡੀਓ ਬਣਾਈ ਪਈ, ਤੇ ਹੱਥ ਜੋੜ ਕੇ ਮਾਫੀ ਮੰਗਦੇ ਇਸ ਗੱਲ ਦੀ ਤੁਹਾਡੇ ਕੋਲ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਫੇਰ ਲੈ ਕੇ ਆਏ ਤੁਹਾਡੇ ਲਈ ਸੋਹਣੇ ਸੋਹਣੇ ਸੂਟ, ਕੁਛ ਹੈਗੇ ਪੌਂਚਾ ਵਰਕ ਤੇ ਕੁਛ ਆਲ ਓਵਰ। ਇਹ ਹੈਗਾ ਜੀ ਮਸਟਰਡ ਕਮੀਜ਼ ਤੇ ਗ੍ਰੇ ਇਹਦੇ ਨਾਲ ਬਾਟਮ, ਪੌਂਚਾ ਵਰਕ ਤੇ ਨਾਲ ਇਹਦਾ ਦੋ ਡਬਲ ਸ਼ੇਡ ਹੈਗਾ ਦੁਪੱਟਾ। ਪ੍ਰਾਈਜ਼ ਇਹਦਾ ਹੈਗਾ ਸਾਢੇ ਛੇ ਸੌ ਰੁਪਏ। ਪ੍ਰਾਈਜ਼ ਇਹਦਾ ਉਹੀ ਤੇ ਸ਼ਿਪਿੰਗ ਜਿਹੜੀ ਆ ਫ੍ਰੀ। ਸ਼ਿਪਿੰਗ ਚਾਰਜਸ ਜਿਹੜੇ ਉਹ ਐਕਸਟਰਾ ਨਹੀਂ ਲਏ ਜਾਣਗੇ। ਤੇ ਬਾਕੀ ਜਿਨ੍ਹਾਂ ਕੋਲ ਤੇ ਆਪਣੇ ਸੂਟ ਪਹੁੰਚਦੇ ਉਹਨਾਂ ਨੂੰ ਤੇ ਪਤਾ ਆ ਕਿ ਕਿਵੇਂ ਦਾ ਫੈਬਰਿਕ ਹੈ। ਜਿਨ੍ਹਾਂ ਨੇ ਨਹੀਂ ਹਜੇ ਤੱਕ ਲਏ, ਉਹ ਵੀ ਆਪਣੇ ਕੋਲ ਮੰਗਵਾ ਕੇ ਦੇਖਣ ਕਿ ਫੈਬਰਿਕ ਜਿਹੜਾ ਕਿੱਦਾਂ ਦਾ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਸਟਿਚਿੰਗ ਕਰਵਾਉਣੀ ਹੋਵੇ, ਸਟਿਚਿੰਗ ਦਾ ਵੀ ਹੋਇਆ ਸੀ ਤੇ ਕਈਆਂ ਨੇ ਤੇ ਸਟਿਚਿੰਗ ਦਾ ਕਿਹਾ ਤੇ ਆਪਾਂ ਸਟਿਚਿੰਗ ਵੀ ਕਰਕੇ ਉਹਨਾਂ ਨੂੰ ਭੇਜਣੀ। ਤੇ ਇਹ ਹੈਗਾ ਬਾਟਮ ਦਾ ਵਰਕ ਤੇ ਨਾਲ ਇਹ ਹੈਗੀ ਜੇ ਸ਼ਰਟ। ਇਹਦਾ ਹੈਗਾ ਜੇ ਮੇਰੇ ਹਿਸਾਬ ਨਾਲ ਇਹਦਾ ਥ੍ਰੀ ਸ਼ੇਡ ਇਹਦਾ ਦੁਪੱਟਾ, ਠੀਕ ਹੈ। ਇਹ ਇਹਦਾ ਦੁਪੱਟਾ, ਦੁਪੱਟੇ ਵੇਖੋ ਕਿੰਨੇ ਸੋਹਣੇ ਡਾਈ ਹੋਏ ਆ। ਉਸ ਤੋਂ ਬਾਅਦ ਆ ਜਾਂਦਾ ਆਪਣਾ ਚੈੱਕ। ਚੈੱਕ ਦੇ ਜਿਹੜੇ ਆਪਣਾ ਘੇਰੇ ਤੇ ਵੀ ਬਣਿਆ ਹੋਇਆ ਵਾ ਤੇ ਨਾਲ ਇਹਦੇ ਵੇਲ ਬਣੀ ਆ, ਠੀਕ ਹੈ। ਬਾਟਮ ਤੇ ਵੀ ਵਰਕ ਹੋਇਆ ਇਹਦੇ ਤੇ, ਵਾਈਟ ਬਾਟਮ ਇਹਦੇ ਨਾਲ ਤੇ ਬਾਟਮ ਤੇ ਵੀ ਇਹਦੇ ਵਰਕ ਹੋਇਆ ਵਾ ਤੇ ਨਾਲ ਇਹਦੇ ਦੁਪੱਟੇ ਤੇ ਵੀ ਵਰਕ ਹੋਇਆ। ਇਹਦਾ ਪ੍ਰਾਈਸ ਹੈਗਾ ਸਾਢੇ ਅੱਠ ਸੌ। ਇਹਦੇ ਦੁਪੱਟੇ ਤੇ ਵੀ ਵਰਕ ਆ ਸਾਰੇ ਤੇ, ਠੀਕ ਆ। ਤੇ ਆ ਜਾਂਦਾ ਆਪਣਾ ਆਲ ਓਵਰ, ਠੀਕ ਹੈ। ਇਹ ਪ੍ਰਿੰਟਡ ਆਲ ਓਵਰ ਆ। ਇਹਦਾ ਪ੍ਰਾਈਸ ਹੈਗਾ ਸਾਢੇ ਚਾਰ ਸੌ। ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗਾ ਕਿਸੇ ਦਾ ਵੀ। ਇਹਦਾ ਵੀ ਸਾਢੇ ਚਾਰ ਸੌ। ਆਪਣੀ ਸ਼ਰਟ ਤੇ ਉਸ ਤੋਂ ਬਾਅਦ ਆ ਗਈ ਫਿਰ ਬਾਟਮ, ਤੇ ਬਾਟਮ ਹੈਗੀ ਸਟਾਰ, ਪਲੇਨ ਨਹੀਂ ਹੈਗੀ, ਛੋਟੇ ਛੋਟੇ ਸਟਾਰ ਜੇ ਆ। ਤੇ ਇਹ ਵੀ ਬਾਟਮ ਵਰਕ, ਨਾਲ ਦੁਪੱਟਾ ਇਹਦੇ ਵੀ ਥ੍ਰੀ ਸ਼ੇਡ, ਇਹਦਾ ਵੀ ਥ੍ਰੀ ਸ਼ੇਡ ਦੁਪੱਟਾ। ਤੇ ਦੁਪੱਟੇ ਆਪਣੇ ਬਿਲਕੁਲ ਖੁੱਲੇ ਡੁੱਲੇ ਹੁੰਦੇ ਆ। ਢਾਈ ਮੀਟਰ ਦਾ ਦੁਪੱਟਾ ਆ। ਤੇ ਇਸ ਤਰ੍ਹਾਂ ਹੀ ਹੈਗਾ ਵਾ ਬਾਟਮ ਵਰਕ। ਇਹ
ਗਾੜੀ।
ਇਹ ਹੈਗੀ ਜੀ ਬਾਟਮ।
ਇਹਦੀ ਸ਼ਰਟ, ਇਹਦਾ ਦੁਪੱਟਾ, ਦੁਪੱਟਾ ਇਹਦਾ ਵੀ ਬਹੁਤ ਪਿਆਰਾ ਬਣਿਆ। ਇਹ ਸਾਢੇ ਛੇ ਸੌ ਦੇ ਪ੍ਰਾਈਸ ਵਿੱਚ ਹੈ ਸਾਰੇ। ਤੇ ਇਹ ਹੈਗਾ ਇੱਕ ਲਾਸਟ ਸਾਢੇ ਚਾਰ ਸੌ, ਮਹਿੰਦੀ ਕਲਰ। ਇਹ ਕਲਰ ਬਹੁਤ ਹੀ ਡਿਮਾਂਡ ਵਿੱਚ ਆਉਂਦੇ ਆ ਤੇ ਇਹਦਾ ਵੀ ਪ੍ਰਾਈਸ ਜਿਹੜਾ ਸਾਢੇ ਚਾਰ ਸੌ ਆ ਤੇ ਸ਼ਿਪਿੰਗ ਚਾਰਜਸ ਕੋਈ ਨਹੀਂ ਦੇਣਾ। ਤੇ ਜੇ ਕਿਸੇ ਨੇ ਸਟਿਚ ਕਰਵਾਉਣੇ ਆ ਤੇ ਉਹ ਆਪਣਾ WhatsApp ਤੇ ਨਾਲ ਹੀ ਨਾਪ ਸੈਂਡ ਕਰ ਦੇ ਤੇ ਆਪਾਂ ਨੂੰ ਐਡਰੈਸ ਤੇ ਸਕਰੀਨਸ਼ਾਟ ਦੇ ਭੇਜ ਕੇ ਤੇ ਆਪਣੇ ਸੂਟ ਜਿਹੜੇ ਮੰਗਵਾ ਸਕਦੇ ਆ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।